ਹਾਂਜੀ, ਸਾਰੇ ਸਬਸਕ੍ਰਾਈਬਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਸਾਡੇ ਫਾਰਮ ਦੇ ਵਿੱਚ ਅਸੀਂ ਕਣਕ ਦਾ ਸਾਈਲੇਜ ਬਣਾਉਂਦੇ ਹਾਂ ਅਤੇ ਇਹਦੇ ਵਿੱਚ ਕਿਆ ਏ, ਕਈ ਚੀਜ਼ਾਂ ਦਾ ਜ਼ਿਮੀਂਦਾਰ ਨੂੰ ਫਾਇਦਾ ਹੋ ਜਾਂਦਾ ਹੈ। ਨੰਬਰ 1 ਤਾਂ ਇਹ ਗੱਲ ਹੈ ਕਿ ਜਿਨ੍ਹਾਂ ਦੇ ਪਸ਼ੂ ਰੱਖੇ ਹੋਏ ਆ, ਇਹਨਾਂ ਮਹੀਨਿਆਂ ਦੇ ਵਿੱਚ ਉਹਨਾਂ ਦੀ ਜਿਹੜੀ ਕੱਖਾਂ ਦੀ ਘਾਟ ਆ ਜਾਂਦੀ ਆ, ਕਿਉਂਕਿ ਆਮ ਜਿਹੜੇ ਆਪਣੇ ਕੱਖ ਹੁੰਦੇ ਆ, ਬਰਸੀਨ ਹੁੰਦਾ, ਉਹ ਮਾਰਚ ਦੇ ਵਿੱਚ ਜਾ ਕੇ ਮਰਨ ਲੱਗ ਜਾਂਦਾ, ਜਵੀ ਵੀ ਪੱਕ ਜਾਂਦੀ ਹੈ ਅਤੇ ਪਸ਼ੂਆਂ ਨੂੰ ਚਾਰੇ ਦੀ ਘਾਟ ਆ ਜਾਂਦੀ ਹੈ। ਤਾਂ ਸਾਈਲੇਜ ਵੀ ਲੋਕਾਂ ਦੇ ਨੇੜੇ ਲੱਗ ਚੁੱਕੇ ਹੁੰਦੇ ਆ, ਕਿਉਂਕਿ ਆਪਾਂ ਸਾਈਲੇਜ ਸਾਰਾ ਸਿਆਲ ਪਾਉਂਦੇ ਹਾਂ। ਸੋ ਆਪਾਂ ਨੇ ਹੁਣ ਕੀ ਕਰਨਾ ਹੈ, ਇਹਨਾਂ ਦਿਨਾਂ ਦੇ ਵਿੱਚ ਕਣਕ ਦਾ ਸਾਈਲੇਜ ਬਣਾ ਸਕਦੇ ਹਾਂ ਆਪਾਂ। ਬਹੁਤ ਵਧੀਆ ਸਾਈਲੇਜ ਬਣਦਾ, ਅੱਗੇ ਵੀ ਆਪਾਂ ਬਣਾਉਂਦੇ ਹਾਂ ਹਰ ਸਾਲ। ਤਾਂ ਇਸ ਤਰ੍ਹਾਂ ਕਣਕ ਦਾ ਸਾਈਲੇਜ ਬਣਾ ਕੇ ਆਪਾਂ ਆਪਣੇ ਪਸ਼ੂਆਂ ਨੂੰ ਹਰੇ ਚਾਰੇ ਦੀ ਘਾਟ ਹੈ ਜਿਹੜੀ ਪੂਰੀ ਕਰ ਸਕਦੇ ਹਾਂ। ਸੋ ਖੇਤ ਦੀ ਵੀ ਇਹ ਮਸ਼ੀਨ ਹੈ ਜਿਹੜੀ ਸਫਾਈ ਪੂਰੀ ਪ੍ਰੋਪਰ ਤੌਰ 'ਤੇ ਕਰਦੀ ਹੈ ਅਤੇ ਐਨ ਬਰੀਕ ਟੋਕਾ ਕਰਦੀ ਆ, ਐਨ ਬਰੀਕ ਟੋਕਾ ਕਰਦੀ ਆ। ਤਾਂ ਆਪਾਂ ਇਹ ਡਰਾਈਵਰ ਸਾਹਿਬ ਨਾਲ ਗੱਲ ਵੀ ਕਰਾਉਂਗੇ ਤੁਹਾਡੀ ਕਿ ਅਸੀਂ ਇਹ ਮਸ਼ੀਨ ਹਾਇਰ ਕੀਤੀ ਹੈ ਸਾਈਲੇਜ ਬਣਾਉਣ ਵਾਸਤੇ। ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਕਟਾਈ ਕਰਦੀ ਹੈ। ਅਤੇ ਮਹਿੰਦਰਾ ਟਰੈਕਟਰ ਹੈ, ਮਹਿੰਦਰਾ ਟਰੈਕਟਰ ਦੇ ਉੱਪਰ 4x4 tractor ਹੈ, ਉਹਦੇ ਉੱਪਰ ਇਹ ਮਸ਼ੀਨ ਫਿੱਟ ਕਰੀ ਹੋਈ ਹੈ। ਇਹ ਮੋਗੇ ਦੀ ਬਣੀ ਹੋਈ ਮਸ਼ੀਨ ਹੈ, ਮੋਗੇ ਦੀ ਬਣੀ ਹੋਈ ਮਸ਼ੀਨ ਹੈ। ਪ੍ਰੋਜੈਕਟ ਆਮ ਲੋਕਾਂ ਵਾਸਤੇ ਤਾਂ ਥੋੜ੍ਹਾ ਜਿਹਾ ਮਹਿੰਗਾ ਹੈ, ਪਰ ਜੇ ਕਮਰਸ਼ੀਅਲ ਤੌਰ 'ਤੇ ਆਪਾਂ ਨੇ ਕੰਮ ਕਰਨਾ ਫਿਰ ਠੀਕ ਹੈ। 28 ਤੋਂ 30 ਲੱਖ ਰੁਪਈਆ ਸਮੇਤ ਟਰੈਕਟਰ ਇਹਦੇ ਪਰ ਸਾਰਾ ਲੱਗਦਾ ਹੈ ਅਤੇ 30 ਲੱਖ ਰੁਪਈਏ ਦੇ ਨਾਲ ਦੋ ਬੰਦਿਆਂ ਨੂੰ ਤਾਂ ਪਰਿਵਾਰ ਦੇ ਨੂੰ ਰੁਜ਼ਗਾਰ ਮਿਲ ਜਾਂਦਾ। ਇਹ ਦੇਖੋ, ਖੇਤ ਹੁਣ ਐਨ ਸਾਫ਼ ਹੋ ਚੁੱਕੇ ਆ ਨਾਲ ਜਿੱਥੇ ਜਿੱਥੇ ਇਹ ਸਾਈਲੇਜ ਬਣਾ ਚੁੱਕੇ ਹਾਂ ਆਪਾਂ। ਦੋ ਤਿੰਨ ਬੰਦਿਆਂ ਨੂੰ ਰੁਜ਼ਗਾਰ ਮਿਲ ਜਾਂਦਾ, ਕਿਉਂਕਿ ਟਰੈਕਟਰ ਵੀ ਚਲਾਉਣਾ ਹੈ, ਉਹ ਟਰਾਲੀ ਵੀ ਖਾਲੀ ਕਰਕੇ ਆਉਣੀ ਹੈ, ਲਿਫਟ ਵਾਲੀਆਂ ਟਰਾਲੀਆਂ ਇਹਨਾਂ ਵੀਰਾਂ ਕੋਲ, ਅਤੇ ਇੱਕ ਬੰਦਾ ਬਦਲ ਬਦਲ ਕੇ ਦੋ ਬੰਦੇ ਇਹਨੂੰ ਮਸ਼ੀਨ ਨੂੰ ਚਲਾਉਂਦੇ ਆ। ਸੋ ਪਰਿਵਾਰ ਜਾਣੀ ਸਾਰਾ ਬੰਦੇ ਕੰਮ ਲੱਗ ਜਾਂਦੇ ਆ ਜੇ ਤੁਸੀਂ 28-30 ਲੱਖ ਰੁਪਈਏ ਨਾਲ ਇਹ ਕੰਮ ਸ਼ੁਰੂ ਕਰਦੇ ਆ। ਇੱਕ ਏਰੀਏ ਦੇ ਵਿੱਚ ਇੱਕ ਮਸ਼ੀਨ ਲਾਜ਼ਮੀ ਹੋਣੀ ਚਾਹੀਦੀ ਹੈ ਕਿ ਤਹਿਸੀਲ ਪੱਧਰ 'ਤੇ, ਜਿਵੇਂ ਸਾਡੀ ਚਮਕੌਰ ਸਾਹਿਬ ਤਹਿਸੀਲ ਹੈ, ਇਹਦੇ ਵਿੱਚ ਇਹ ਮਸ਼ੀਨ ਇੱਕ ਹੋਵੇ 50-60 ਪਿੰਡਾਂ ਦੇ ਵਿੱਚ ਤਾਂ ਬਹੁਤ ਵਧੀਆ ਸਾਰਿਆਂ ਨੂੰ ਰੁਜ਼ਗਾਰ ਮਿਲ ਸਕਦਾ। ਤਾਂ ਸਾਈਲੇਜ ਨੂੰ ਆਪਾਂ ਨੇ ਟਰੈਕਟਰ ਦੇ ਨਾਲ ਦਬਾ ਦੇਣਾ ਹੁੰਦਾ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਸੋ ਇਹ ਡਰਾਈਵਰ ਸਾਹਿਬ ਨਾਲ ਗੱਲ ਵੀ ਕਰਾਉਂਦੇ ਹਾਂ ਤੁਹਾਡੀ, ਇਹਦਾ ਨੰਬਰ ਵੀ ਲਾਸਟ ਦੇ ਵਿੱਚ ਵੀਡੀਓ ਦੇ ਵਿੱਚ ਇਹ ਦੱਸਣਗੇ। ਜਿਨ੍ਹਾਂ ਜ਼ਿਮੀਂਦਾਰਾਂ ਨੂੰ ਲੋੜ ਹੈ ਉਹ ਆਪਣਾ ਇਹਨਾਂ ਦਾ ਨੰਬਰ ਵੀ ਨੋਟ ਕਰਿਓ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਵੀ ਕਰਿਓ।
ਹਾਂਜੀ, ਸਾਈਲੇਜ ਦੇ ਵਿੱਚ ਇਸ ਤਰ੍ਹਾਂ ਕਣਕ ਦਾ ਸਾਈਲੇਜ ਪੈ ਰਿਹਾ। ਜੇ ਆਪਾਂ ਨੂੰ ਕੱਖਾਂ ਦੀ ਘਾਟ ਹੋਵੇ ਤਾਂ ਆਪਾਂ ਇਸ ਤਰ੍ਹਾਂ ਕਣਕ ਦਾ ਸਾਈਲੇਜ ਬਣਾ ਕੇ ਆਪਣੇ ਪਸ਼ੂਆਂ ਵਾਸਤੇ ਉਹਨੂੰ ਕੱਖਾਂ ਦੀ ਘਾਟ ਪੱਠਿਆਂ ਦੀ ਪੂਰੀ ਕਰ ਸਕਦੇ ਹਾਂ। ਇਸ ਤਰ੍ਹਾਂ ਇਹਦੀ ਤਵਾਈ ਕਰਨੀ ਪੈਂਦੀ ਹੈ ਸਾਨੂੰ ਟਰੈਕਟਰ ਦੇ ਨਾਲ, ਤੇ ਇਹਦੇ ਵਿੱਚ ਹਵਾ ਨਹੀਂ ਹੋਣੀ ਚਾਹੀਦੀ ਭੋਰਾ ਵੀ। ਐਨ ਪ੍ਰੈਸ ਕਰ ਦੇਣਾ ਇਹ। ਪ੍ਰੈਸ ਕਰਕੇ ਇਹਦੇ 'ਚ ਹਵਾ ਨਹੀਂ ਰਹਿਣੀ ਚਾਹੀਦੀ। ਟਰੈਕਟਰ ਉੱਪਰ ਘੁਮਾਈ ਜਾਣਾ। ਜਾਂ ਐਨ ਪ੍ਰੈਸ ਹੋ ਗਿਆ, ਫਿਰ ਆਪਾਂ ਨੇ ਆਲੇ ਦੁਆਲੇ ਤੋਂ ਕਾਗਜ਼ ਮੋੜ ਕੇ ਇਹਨੂੰ ਢੱਕ ਦੇਣਾ। ਆਪਣਾ ਵੀਰ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕਿਹੜਾ ਪਿੰਡ ਆ ਆਪਣਾ?
ਰਾਜੇਵਾਲ ਜੀ।
ਰਾਜੇਵਾਲ। ਇਹ ਕਿੰਨੀ ਦੇਰ ਹੋ ਗਈ ਵੀਰ ਆਪਾਂ ਨੂੰ ਇਹ ਮਸ਼ੀਨ ਫਿੱਟ ਕਰੀ ਨੂੰ ਲਿਆ ਕੇ?
ਇਹ ਪਿਛਲੇ ਸਾਲ ਮੱਕੀ ਦੇ ਸੀਜ਼ਨ 'ਚ ਲਿਆਂਦੀ ਸੀ ਜੀ।
ਅੱਛਾ, ਵਧੀਆ ਰਿਹਾ ਸੀਜ਼ਨ?
ਹਾਂ, ਮੱਕੀ ਦਾ ਸੀਜ਼ਨ ਬਹੁਤ ਵਧੀਆ ਰਿਹਾ ਜੀ।
ਅੱਛਾ।
ਹਾਂਜੀ।
ਟਰੈਕਟਰ ਤੇ ਹੀ ਫਿੱਟ ਹੋ ਗਈ ਹੈ?
ਟਰੈਕਟਰ ਤੇ ਜੀ।
ਕਿੰਨਾ ਖਰਚਾ ਆ ਗਿਆ ਟੋਟਲ ਇਹਦਾ?
ਟੋਟਲ ਖਰਚਾ ਜੀ 30 ਕੁ ਦੇ ਨੇੜੇ ਤੇੜੇ ਆ ਗਏ, ਵਿੱਚ ਟਰੈਕਟਰ ਟਰੂਕਟਰ ਸਾਰਾ ਕੁਝ ਪਾ ਕੇ।
ਵਿੱਚ ਟਰੈਕਟਰ ਪਾ ਕੇ। ਉਹ ਟਰੈਕਟਰ ਵੀ ਵੱਡਾ 755।
ਹਾਂਜੀ, ਹਾਂਜੀ।
4x4 ਆ, ਹੈ?
ਹਾਂਜੀ, 4x4।
Okay, okay. ਦੇਖੋ ਦੋਸਤੋ, ਜ਼ਿਮੀਂਦਾਰ ਕਹੀ ਜਾਂਦੇ ਸਾਡੇ ਕੋਲ ਕੰਮ ਨਹੀਂ, ਸਾਡੇ ਕੋਲ ਉਹ ਨਹੀਂ। ਜਿਹਨੇ ਕਰਨਾ ਹੈ ਉਹ ਆਪਣਾ ਜੁਗਾੜ ਬਣਾ ਕੇ, ਦੇਖੋ ਮਿਸਤਰੀਆਂ ਨੇ, ਰਾਮਗੜ੍ਹੀਆ ਕੰਪਨੀ ਦੀ ਇਹ ਮਸ਼ੀਨ ਹੈ, ਮਾਨੂਕੇ ਗਿੱਲ ਮੋਗਾ। ਤੇ ਤੁਸੀਂ ਵੀ ਇਸ ਤਰ੍ਹਾਂ ਆਪਣਾ ਘਰ ਵਾਸਤੇ ਜਿਹਦੇ ਕੋਲ ਸਾਈਲੇਜ ਬਣਾਉਣ ਵਾਸਤੇ ਲੋੜ ਹੈ, ਇਹ ਚੀਜ਼ ਬਾਈਆਂ ਤੇ ਬਣਵਾ ਸਕਦੇ ਆ। ਬਾਈ, ਆਪਣਾ ਨੰਬਰ ਬੋਲ ਦੇ, ਕਿਸੇ ਨੂੰ ਲੋੜ ਹੋਵੇ ਤਾਂ।
98550 93578।
ਇੱਕ ਗੱਲ ਫੇਰ ਬੋਲ ਦੇ।
98550 93578।
ਹਾਂ, ਆਪਣੇ ਵੀਰਾਂ ਨੂੰ ਕੰਮ ਦਿਓ ਬਾਈ, ਜਿਹਨੂੰ ਲੋੜ ਹੈ ਇਸ ਨੰਬਰ ਤੇ ਬਾਈ ਨਾਲ ਸੰਪਰਕ ਕਰ ਲਿਓ। Thank you.